ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪੱਟੀ ਸ਼ਹਿਰ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ, ਤੇ ਸਤਾਰਾਂ ਮਈ ਦੋ ਹਜ਼ਾਰ ਪੱਚੀ ਤਰੀਕ ਹੈ ਜੀ, ਤੇ ਸਮਾਂ ਕੁਝ ਦੁਪਹਿਰ ਦੇ ਚਾਰ ਕੁ ਵਜੇ ਦਾ ਜੀ। ਵੀਰ ਕੋਲ ਤਿੰਨ ਪਸ਼ੂ ਵਿਕਾਊ ਆ ਜੀ, ਤਿੰਨੇ ਸੱਜਰ ਆ ਜੀ, ਤੇ ਇੱਕ ਨੂੰ ਪੰਦਰਾਂ ਦਿਨ ਹੋ ਗਏ ਆ, ਇੱਕ ਨੂੰ ਵੀਹ ਹੋ ਗਏ ਆ ਜੀ, ਤੇ ਗਾਂ ਨੂੰ ਕੁਝ ਅੱਠ ਦਸ ਦਿਨ ਲਾ ਕੇ ਮੰਨ ਕੇ ਚੱਲੋ ਜੀ ਹੋ ਗਿਆ ਜੀ। ਤੇ ਬਾਕੀ ਆਪਾਂ ਸਮਾਂ ਨਾ ਬਰਬਾਦ ਕਰਦੇ ਹੋਏ ਵੀਰ ਨਾਲ ਕਰਦੇ ਹਾਂ ਗੱਲਬਾਤ ਸ਼ੁਰੂ, ਤੇ ਆਜੋ ਕਰੀਏ ਸ਼ੁਰੂ ਵੀਰ ਜੀ। ਹੋਰ ਵੀਰ ਜੀ ਕੀ ਹਾਲ ਚਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਆਪਣੇ ਤੋਂ।
ਤੇ ਵੀਰ ਜੀ ਪਹਿਲੋਂ ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਆਪਣੀ ਲੋਕੇਸ਼ਨ ਦੱਸ ਦਈਏ ਤੇ ਆਪਣਾ ਨਾਮ ਪਤਾ ਦੱਸ ਦਈਏ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਆਪਣਾ ਪੱਟੀ ਸ਼ਹਿਰ, ਦਾਣਾ ਮੰਡੀ ਦੀ ਬਿਲਕੁਲ ਬੈਕ ਸਾਈਡ, ਜ਼ਿਲ੍ਹਾ ਤਰਨਤਾਰਨ ਸਾਹਿਬ।
ਅੱਛਾ ਜੀ। ਹਾਂਜੀ
ਜੇ ਕੋਈ ਵੀਰ ਸੰਗਵਾਂ ਤੋਂ ਆਉਂਦਾ ਵਾ ਤੇ ਆਸਨ ਵਾਲੀ ਸੜਕ ਤੋਂ ਦਾਣਾ ਮੰਡੀ ਦੇ ਵਿੱਚ ਦੀ ਹੋ ਕੇ ਬਿਲਕੁਲ ਉਹਦੇ ਬੈਕ ਸਾਈਡ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਕੀ ਜੇ ਕੋਈ ਇਧਰੋਂ ਤਰਨਤਾਰਨ ਵਾਲੀ ਸਾਈਡ ਤੋਂ ਆਉਂਦਾ ਵਾ ਜਾਂ ਕੋਈ ਭਿੱਖੀਵਿੰਡ ਵਾਲੀ ਸਾਈਡ ਤੋਂ ਕੋਈ ਵੀਰ ਆਉਂਦਾ ਵਾ, ਦਾਣਾ ਮੰਡੀ ਆ, ਦਾਣਾ ਮੰਡੀ ਦੀ ਬਿਲਕੁਲ ਬੈਕ ਸਾਈਡ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਨਾਮ ਨਾਮ ਤੇ ਆਪਣਾ ਨੰਬਰ ਵੀਰ ਜੀ ਦੱਸ ਦਿਓ ਪਹਿਲਾਂ।
ਹਾਂਜੀ, ਬਾਕੀ ਨੰਬਰ ਆਪਣੇ। ਹਾਂਜੀ ਵੀਰ ਜੀ, ਨਾਮ ਮੇਰਾ ਵੀਰ ਜੀ ਗੁਰਤੇਜ ਸਿੰਘ ਆ।
ਗੁਰਤੇਜ ਸਿੰਘ।
ਹਾਂਜੀ, ਨੰਬਰ ਮੇਰਾ ਨੱਬੇ ਚਾਰ ਸੌ ਸਤਾਰਾਂ ਸਤਾਹਠ ਜ਼ੀਰੋ ਸਤਾਹਠ ਹੈ।
ਹਾਂਜੀ, ਠੀਕ ਹੈ ਜੀ।
ਇੱਕ ਨੰਬਰ ਹੋਰ ਆ, ਉਹ ਹੈਗਾ ਬਿਆਸੀ ਛੇ ਪਚਾਸੀ ਗਿਆਰਾਂ ਗਿਆਰਾਂ ਤਿੰਨ ਵੀਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਦੋਵੇਂ ਨੰਬਰ ਮੇਰੇ ਕੋਲ ਹੀ ਹੁੰਦੇ ਵੀਰ ਜੀ।
ਤੇ ਕਰੀਏ ਵੀਰ ਜੀ ਡਿਟੇਲ ਸ਼ੁਰੂ ਪਸ਼ੂਆਂ ਦੀ?
ਹਾਂਜੀ ਵੀਰ ਜੀ।
ਚਲੋ ਜੀ ਆਜੋ।
ਹਾਂਜੀ ਵੀਰ ਜੀ, ਆਹ ਵਾ ਵੀਰ ਜੀ, ਕੋਈ ਅਠਾਰਾਂ ਤੋਂ ਵੀਹ ਦਿਨ ਹੋ ਚੱਲੇ ਸੂਈ ਨੂੰ।
ਹਾਂਜੀ,
ਦੁੱਧ ਜਿਹੜਾ ਵੀਰ ਜੀ ਪੱਕਾ ਵਾ ਜਿਹੜਾ ਗਿਆਰਾਂ ਕਿਲੋ ਦਸ ਕਿਲੋ ਮੰਨ ਕੇ ਕੋਈ ਵੀਰ ਆਪਣੇ ਨਾਲ ਸੌਦਾ ਕਰੇ, ਕੋਈ ਇਹ ਨਹੀਂ ਹੈਗਾ ਪੰਦਰਾਂ ਸੋਲਾਂ ਕਹਿ ਦਈਏ।
ਗਿਆਰਾਂ। ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਤੇ ਮਗਰੇ ਤੇ ਮੇਲ ਕਾਫ ਆ।
ਠੀਕ ਹੈ ਜੀ।
ਹਾਂਜੀ ਵੀਰ ਜੀ, ਤੇ ਹਾਂਜੀ, ਤੇ ਚਵਾਈ।
ਮੇਲ ਕਾਫ ਹੈ ਜੀ ਮਗਰ, ਤੇ ਗਿਆਰਾਂ ਕਿਲੋ ਪੱਕਾ ਦੁੱਧ ਹੈ ਜੀ।
ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਖੋਲ ਕੇ ਵੀਰ ਜੀ ਚੈੱਕ ਕਰਾ ਦਿਓ।
ਹਾਂਜੀ ਵੀਰ ਜੀ, ਬਾਕੀ ਵੀਰ ਜੀ ਠੰਡੀਆਂ ਧੀਰੀਆਂ ਵਾ ਤੇ ਚਵਾਈ ਚੁਈ ਬਹੁਤ ਪੋਲੀ ਆ।
ਹਾਂਜੀ,
ਹਾਂ, ਗਾਵਾਂ ਵਾਲੀ ਚਵਾਈ ਦੋਵਾਂ ਦੀ ਮਈਆਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰ ਜੀ, ਤੇ ਬਾਕੀ ਆਹ ਵੇਖੋ, ਮਹੀਂ ਪਤਾ ਲੱਗਦਾ ਮਹੀਂ ਹੈਵੀ ਆ।
ਨੀਲੀ ਦੇ ਵਿੱਚ ਆਉਂਦੀ ਹੈ ਜੀ ਇਹ, ਨੀਲੀ ਦੇ ਵਿੱਚ ਆਉਂਦੀ।
ਹਾਂਜੀ ਹਾਂਜੀ ਵੀਰ ਜੀ, ਆਹ ਵੀਰ ਜੀ ਇਹਦਾ ਮਗਰ ਮੇਲ ਕਾਫ।
ਠੀਕ ਹੈ ਜੀ। ਇਹ ਮੇਲ ਕਾਫ ਹੈ ਜੀ ਨਾਲ।
ਹਾਂਜੀ ਵੀਰ ਜੀ,
ਠੀਕ ਹੈ ਜੀ। ਰੋਕਿਓ ਵੀਰ ਜੀ ਇੱਕ ਰੀਤ ਤੇ। ਲਓ ਮਿੱਤਰੋ ਕਰੋ ਚੈੱਕ।
ਜਿੰਨਾ ਦੁੱਧ ਵੀਰ ਜੀ ਦੱਸਣ ਦੇ ਆ ਪੱਕਾ ਵਾ।
ਠੀਕ ਹੈ ਜੀ।
ਹਾਂ ਹਾਂਜੀ ਹਾਂਜੀ ਵੀਰ ਜੀ, ਕੋਈ ਦੋ ਟਾਈਮ ਚਾਰ ਟਾਈਮ ਆਪਣੇ ਕੋਲੋਂ ਚਵਾਈ ਕਰਕੇ।
ਬਾਕੀ ਆਪਣੀ ਤਸੱਲੀ ਕਰਕੇ ਜਿੰਨੇ ਵੀ ਛੱਡਨੀ ਆ ਨਾ ਜੀ। ਹਾਂਜੀ,
ਹਾਂਜੀ, ਆਪਣੇ ਕਿੱਲੇ ਤੇ ਗਰੰਟੀ ਫੁੱਲ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਹਾਂਜੀ, ਉਹ ਤੇ ਫਿਰ ਆਪਣੇ ਕਿੱਲੇ ਦੇ ਤੇ ਪੂਰੀ ਗਰੰਟੀ ਹੋਣੀ ਹੈ।
ਹਾਂਜੀ ਵੀਰ ਜੀ।
ਠੀਕ ਹੈ ਜੀ। ਲੇਵਾ ਲੂਆ ਐ ਪੂਰਾ ਚੰਗਾ ਵੀਰ ਜੀ।
ਹਾਂਜੀ ਹਾਂਜੀ ਵੀਰ ਜੀ, ਚਵਾਈ ਵੀਰ ਜੀ ਗਾਵਾਂ ਵਰਗੀ ਚਵਾਈ ਆ, ਤੇ ਪਸਮਾ ਜਿਹੜਾ ਨਾ ਐ ਜਿੱਦਾਂ ਕੋਣ ਹੁੰਦੇ ਉਦਾਂ ਹੋ ਜਾਂਦੇ ਸਨ ਜਦੋਂ ਪਸਮਦੀ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਐ ਪੂਰੀ ਫੁੱਲ ਹੈ ਜੀ, ਐ ਠੰਡੀ ਸੀਲ ਵੀਰ ਜੀ।
ਹਾਂਜੀ ਵੀਰ ਜੀ, ਠੰਡੀ ਪੂਰੀ ਪੂਰੀ ਵੀਰ ਜੀ।
ਠੀਕ ਹੈ ਜੀ। ਵੀਰ ਜੀ ਇਹਨੂੰ ਮਾੜਾ ਜਿਹਾ ਕਰੀ ਗੇੜਾ ਦਵਾ ਹੋਏ ਤੇ।
ਉਹ ਤੁਹਾਡੇ ਸਾਹਮਣੇ ਹੀ ਆ, ਕੋਈ ਉਹੋ ਜਿਹੀ ਸ਼ੁਕਰਾਂ ਸ਼ਾਕਰਾਂ ਨੇ ਹੈਗੀਆਂ ਵੀ। ਕਿਸੇ ਡੰਗਰ ਕਾਲਾ ਬੜਾ ਪੈਂਦਾ ਵਾ।
ਹਾਂਜੀ ਹਾਂਜੀ, ਕਾਲਾ ਪੈ ਜਾਂਦਾ ਜੀ।
ਹਾਂਜੀ ਜੀ, ਕਾਲਾ ਪਨ ਨਹੀਂ ਹੈਗਾ ਵੀ। ਝੋਟੀ ਆ ਦੂਜੇ ਸੂਏ ਵੀਰ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਦੂਸਰਾ ਸੂਆ ਜੀ ਮਿੱਤਰੋ।
ਹਾਂਜੀ ਹਾਂਜੀ। ਹਾਂਜੀ ਵੀਰ ਜੀ।
ਆਹ ਵੇਖੋ,
ਲਓ ਕਰੋ ਚੈੱਕ, ਐ ਪੂਰੀ ਠੰਡੀ ਸੀਲ ਹੈ, ਦੂਸਰਾ ਸੂਆ ਜੀ ਇਹਦਾ।
ਆਹ ਵੇਖੋ
ਤੇ ਵੀਰ ਜੀ ਫੇਰ ਤੋਂ ਡਿਟੇਲ ਦੇ ਦਿਓ ਇੱਕ ਵਾਰੀ ਸਾਰੇ ਭਰਾਵਾਂ ਨੂੰ।
ਵੀਰ ਜੀ, ਇਹਨੂੰ ਕੋਈ ਅਠਾਰਾਂ ਤੋਂ ਵੀਹ ਦਿਨ ਸਮਾਂ ਮੰਨ ਕੇ ਕੋਈ ਵੀ ਵੀਰ ਆ ਜੇ।
ਅਠਾਰਾਂ ਤੋਂ ਵੀਹ ਦਿਨ ਸੂਈ ਨੂੰ ਹੋ ਗਿਆ ਜੀ।
ਹਾਂਜੀ ਵੀਰ ਜੀ, ਪੱਕਾ ਵੀਰ ਜੀ ਦੁੱਧ ਇਹਦੇ ਥੱਲੇ ਗਿਆਰਾਂ ਲੀਟਰ ਆ, ਕੋਈ ਵੀ ਦਸ ਮੰਨ ਕੇ।
ਤੇ ਪੱਕਾ ਦੁੱਧ ਕਿੰਨਾ ਜੀ ਥੱਲੇ? ਹਾਂਜੀ, ਠੀਕ ਹੈ ਜੀ,
ਹਾਂਜੀ, ਆਨਲਾਈਨ ਵੀ ਸੌਦਾ ਕਰ ਸਕਦਾ ਵਾ।
ਠੀਕ ਹੈ ਜੀ, ਕੋ
ਬਾਕੀ ਇੱਥੇ ਆ ਜੇ ਤੇ ਉਹ ਵੀ ਵਧੀਆ ਵਾ, ਆਪਣੇ ਦੋ ਡੰਗ ਚਾਰ ਡੰਗ ਚਵਾਈ ਕਰਕੇ ਲੈ ਜੇ।
ਠੀਕ ਹੈ ਜੀ, ਦੂਸਰਾ ਸੂਆ ਜੀ ਇਹਦਾ।
ਹਾਂਜੀ ਹਾਂਜੀ, ਦੂਸਰਾ ਸੂਆ ਵੀਰ ਜੀ,
ਠੀਕ ਹੈ ਜੀ, ਤੇ ਮਗਰ ਇਹਦੇ ਕੱਟਾ ਜੀ।
ਮਗਰ ਕੱਟਾ ਵੀਰ ਜੀ।
ਠੀਕ ਹੈ ਜੀ,
ਆਇਆ।
ਤੇ ਪੂਰੀ ਠੰਡੀ ਸੀਲ ਹੈ ਮਿੱਤਰੋ, ਤੇ ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਆਪਣੀ।
ਹਾਂਜੀ ਵੀਰ ਜੀ, ਭਾਵੇਂ ਕੋਈ ਭੈਣ ਚੋਵੇ, ਭਾਵੇਂ ਕਿਸੇ ਨੂੰ ਬੱਚੇ ਨੂੰ ਭਾਵੇਂ, ਕੋਈ ਉਹੋ ਜਿਹੀ ਨਹੀਂ ਹੈਗੀ ਵੀ ਤੇ ਬਾਲਟੀ ਨੂੰ ਲੱਤ ਮਾਰੇ ਬੰਦਾ ਕਿਸੇ ਵੇਲੇ ਡਰ ਜਾਂਦਾ ਵਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਕਰੋ ਚੈੱਕ ਮਿੱਤਰੋ, ਐ ਜਿੱਥੇ ਖਿਲਾਰਤੀ ਵੀ ਹਾਈਟ ਹੂਟ ਚੈੱਕ ਕਰ ਸਕਦੇ ਦੋਸਤੋ ਤੁਸੀਂ।
ਹਾਂਜੀ ਵੀਰ ਜੀ, ਹਾਈਟ ਵੀ ਇਹ ਕੋਈ ਛੋਟੀ ਮੈਂ ਇਹਨਾਂ ਸਮਝ ਕੇ ਆਵੇ ਵੀਰ, ਵੱਡੀ ਮੈਂ ਹੀ ਆ, ਤੇ ਮੁੱਲ ਛੋਟਾ ਜਿਹਾ ਹੀ ਆ, ਮੁੱਲ ਕੋਈ ਸਵਾ ਸੁਵਾ ਵਾਲਾ ਨਹੀਂ ਹੈਗਾ ਵੀ।
ਹਾਂਜੀ ਹਾਂਜੀ ਹਾਂਜੀ, ਮੁੱਲ ਵੀ ਛੋਟਾ।
ਹਾਂਜੀ, ਤੇ ਮੈਂ ਵੱਡੀ ਦੇ ਕੇ ਭੇਜਾਂਗੇ ਤੇ ਠੰਡੀ ਮਿੱਠੀ ਸੀਲ ਆ।
ਠੀਕ ਹੈ ਜੀ। ਹਾਂਜੀ, ਹਾਂ ਠੀਕ ਹੈ ਜੀ।
ਹਾਂਜੀ ਵੀਰ ਜੀ,
ਤੇ ਦੋਸਤੋ ਕਰ ਲਓ ਚੈੱਕ, ਐ ਕਰੀ ਪੂਰੀ ਤਰ੍ਹਾਂ ਤਸੱਲੀ ਕਰ ਲਓ।
ਆਹ ਵੇਖ ਲਓ ਵੀਰ ਜੀ, ਇੱਧਰ ਦੇਖੋ
ਹਾਂਜੀ, ਲਓ ਜੀ, ਵੇਖ ਲਓ ਜੀ, ਐ ਵੀਰ ਨੇ ਰੱਸੀ ਉੱਤੇ ਰੱਖਤੀ ਆ ਤੇ ਚੈੱਕ ਕਰ ਸਕਦੇ ਤੁਸੀਂ, ਮੈਂ ਪੂਰੀ ਠੰਡੀ ਸੀਲ ਆ ਜੀ। ਤੇ ਵੀਰ ਜੀ ਡਿਟੇਲ ਇੱਕ ਵਾਰੀ ਫੇਰ ਦੱਸ ਦਿਓ।
ਵੀਰ ਜੀ, ਇਹਨੂੰ ਕੋਈ ਅਠਾਰਾਂ ਤੋਂ ਵੀਹ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ, ਤੇ ਗਿਆਰਾਂ ਲੀਟਰ ਦੁੱਧ ਆ, ਕੋਈ ਵੀ ਦਸ ਲੀਟਰ ਮੰਨ ਕੇ ਆਨਲਾਈਨ ਸੌਦਾ ਕਰਦਾ ਵਾ।
ਹਾਂਜੀ,
ਇੱਥੇ ਚਵਾਈ ਆਪਣੇ ਘਰੇ ਕੋਈ ਦੋ ਡੰਗ ਚਾਰ ਡੰਗ ਆਪਣੀ ਕਰਕੇ, ਆਪਣੇ ਕਿੱਲੇ ਤੇ ਗਰੰਟੀ ਹੈ ਵੀਰ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰ ਜੀ।
ਤੇ ਵੀਰ ਜੀ ਕੀ ਰੇਟ ਕੀ ਕਰਦੇ ਜੀ ਇਹਦਾ?
ਵੀਰ ਜੀ ਮੁੱਲ ਤੇ ਭਾਵੇਂ ਇੱਕ ਦਸ ਭਾਵੇਂ ਇੱਕ ਅੱਠ ਕਰੀ ਜਾਈਏ, ਹਾਂ ਨਾ ਇੱਕ ਪੰਜ ਦੀ ਵੀਰ ਜੀ ਦੇ ਦਾਂਗੇ।
ਹਾਂਜੀ, ਹਾਂ ਨਾ ਇੱਕ ਪੰਜ ਦੀ।
ਹਾਂਜੀ, ਉਹ ਤੋਂ ਵੀ ਜੇ ਕੋਈ ਤੁਹਾਡਾ ਚੈਨਲ ਵੇਖ ਕੇ ਆਊਗਾ ਨਾ, ਉਹਦਾ ਵੀ ਮਾਨ ਤਾਨ ਕਰਾਂਗੇ ਵੀਰ ਜੀ।
ਹਾਂਜੀ, ਠੀਕ ਹੈ ਜੀ, ਬਣਦਾ ਮਾਨ ਤਾਨ ਵੀਰ ਕਰੂਗਾ।
ਹਾਂਜੀ
ਤੇ ਕਰ ਦਿਓ ਜੀ ਇਹਨੂੰ ਅੱਗੇ, ਆਪਾਂ ਚੱਲੀਏ ਜੀ ਅਗਲੇ ਨਗ ਤੇ।
ਹਾਂ, ਬਾਕੀ ਵੀਰ ਜੀ ਵਿਖਾ ਦਿਓ ਪਿੱਛੋਂ ਥੱਲੋਂ ਇੱਕ ਵਾਰੀ ਫੇਰ, ਬਾਂਦੀ ਥਾਂ ਦੀ ਪੂਰੀ ਆ।
ਹਾਂਜੀ ਹਾਂਜੀ, ਪੂਰੀ ਪੂਰੀ ਬਾਂਡੀ ਥਾਂਦੀ ਹੈ ਜੀ,
ਹਾਂਜੀ ਵੀਰ ਜੀ,
ਕੱਦ ਕਾਠੀਆਂ ਪੂਰੀ ਓਕੇ ਹੈ ਜੀ।
ਹਾਂਜੀ ਵੀਰ ਜੀ,
ਬਾਕੀ ਸਭ ਤੋਂ ਜ਼ਿਆਦਾ ਇਹ ਹੁੰਦਾ ਸੀਲ ਛਲੱਗ ਪੂਰੀ ਹੈ ਜੀ।
ਹਾਂਜੀ ਵੀਰ ਜੀ, ਇਹ ਗੱਲ ਹੈਗੀ ਆ ਵੀ ਜਿੱਦਾਂ ਮਰਜ਼ੀ ਕੋਈ ਭੈਣ ਨੇ ਜਾਂ ਕੋਈ ਮਾਤਾ ਨੇ ਵੀ ਚੋਣੀ ਹੈ, ਕੋਈ ਡੰਗਰ ਮਿੱਠਾ ਹੋਵੇ ਨਾ ਤੇ ਦੋ ਸੂਏ ਡੰਗਰ ਘਰੇ ਚੋ ਵੀ ਲੈਂਦਾ ਬੰਦਾ, ਤੇ ਜੇ ਕੋਈ ਉਹੋ ਜਿਹਾ ਹੋਵੇ ਡੰਗਰ ਤੇ।
ਹਾਂਜੀ, ਠੀਕ ਹੈ ਜੀ, ਤੇ ਠੀਕ ਹੈ ਜੀ। ਤੇ ਚਲੋ ਜੀ ਆਹ ਦੂਸਰੇ ਨਗ ਬਾਰੇ ਦਿਓ ਵੀਰ ਜੀ ਜਾਣਕਾਰੀ।
ਹਾਂਜੀ ਵੀਰ ਜੀ, ਇਹਨੂੰ ਵੀਰ ਜੀ ਕੋਈ ਪੰਦਰਾਂ ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ, ਆਪਣੇ ਕੋਲ ਹੀ ਸੂਈ ਆ।
ਠੀਕ ਹੈ ਜੀ, ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ, ਆਪਣੇ ਕੋਲ ਹੀ ਸੂਈ ਆ, ਮਗਰੇ ਦੇ ਹੀ ਮੇਲ ਕਾਫ ਆ, ਤੇ ਬੱਚੇ ਦਾ ਨਾੜੂਆ ਇੱਥੇ ਪੈਰ ਪੂਰ ਰੱਖਿਆ, ਉਹਨੇ ਆਪਦਾ ਹੀ ਖੋ ਰੱਖ ਲਿਆ ਤੇ ਟੁੱਟ ਗਿਆ ਸੀ।
ਹਾਂਜੀ, ਠੀਕ ਹੈ ਜੀ। ਤੇ ਮਗਰ ਕੱਟਾ ਜੀ ਇਹਦੇ ਵੀ।
ਹਾਂਜੀ ਵੀਰ ਜੀ, ਤੇ ਇਹਦੇ ਥੱਲੇ ਵੀਰ ਜੀ ਗਿਆਰਾਂ ਕਿਲੋ ਦੁੱਧ ਆ।
ਠੀਕ ਹੈ ਜੀ, ਠੀਕ ਹੈ, ਗਿਆਰਾਂ ਕਿਲੋ ਦੁੱਧ ਹੈ ਜੀ।
ਹਾਂਜੀ, ਸੂਆ ਇਹ ਵੀ ਵੀਰ ਜੀ ਦੂਜਾ।
ਸੂਆ ਕਿੰਨਾ ਵੀਰ ਜੀ ਇਹਦਾ? ਆਹ ਕੱਟਾ ਦੋਸਤੋ ਨਾਲ ਇਹਦੇ।
ਹਾਂਜੀ
ਪਿਓਰ ਕਾਲਾ ਕੱਟਾ ਦੇ।
ਹਾਂਜੀ ਵੀਰ ਜੀ, ਇੱਧਰ ਰੱਖੋ ਵੀਰ ਜੀ, ਮਿੱਠੀਆਂ ਪੂਰੀਆਂ ਇੱਧਰ ਰੱਖੋ,
ਤੇ ਸੂਆ ਸੂਆ ਦੂਸਰਾ। ਹਾਂਜੀ, ਲਓ ਜੀ, ਕਰੋ ਚੈੱਕ।
ਜਿੱਦਾਂ ਮਰਜ਼ੀ ਕੋਈ ਮਸਾਲਾ ਦੇਣਾ ਜਾਂ ਮਰਜ਼ੀ ਕੋਈ ਦੇਈ ਜਾਵੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਆ ਬਾਕੀ ਬਾਂਦੀ ਸਾਂਦੀ ਪੂਰੀ ਥੱਲੇ ਵੀਰ ਜੀ।
ਐ ਪੂਰੀ ਮਿੱਤਰੋ ਸੀਲ ਸਲੱਗ।
ਹਾਂਜੀ,
ਚਵਾਈ ਚੂਈ ਦੇ ਵਿੱਚ ਵੀਰ ਜੀ ਕਿਵੇਂ ਆਏ?
ਚਵਾਈ ਵੀਰ ਜੀ ਗਾਵਾਂ ਵਾਲੀ ਚਵਾਈ ਜੇ ਦੋਵਾਂ ਦੀ, ਪੋਲੀਆਂ ਇੰਨੀਆਂ ਵਾ ਚੀਚੀ ਵਾਂਗੂ ਧਾਰ ਆਉਂਦੀ ਇਹਨਾਂ ਦੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਤੇ ਭਾਵੇਂ ਬਾਲਟੀ ਰੱਖ ਕੇ ਤੇ ਭਾਵੇਂ ਚਾਰ ਜਣੇ ਬਦਲੀ ਹੋ ਜਾਣ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਵੀ ਜਿੱਦਾਂ ਮਰਜ਼ੀ ਗਏ, ਭਾਵੇਂ ਬੱਚਾ ਚੋਲੇ, ਕੋਈ ਸਿਆਣਾ ਚੋਲੇ, ਹਨਾ ਜੀ।
ਜਿੱਦਾਂ ਮਰਜ਼ੀ ਵੀਰ ਜੀ ਚੋਣ। ਹਾਂਜੀ, ਪੱਕੀ ਗੱਲ ਆ ਵੀਰ ਜੀ।
ਠੀਕ ਹੈ ਜੀ, ਤੇ
ਇਹ ਇੰਨੀ ਮਿੱਠੀ ਜੇ ਉਹਦਾ ਕੱਟਾ ਥੱਲੇ ਛੱਡ ਦਈਦਾ ਵਾ, ਜੋ ਕਿਸੇ ਵੇਲੇ ਹੋਵੇ ਧਿਆਨ ਵੀ ਉਹਨੂੰ ਛੱਡ ਕੇ ਵੇਹਨੇ ਆ, ਤੇ ਇਹ ਇੰਨੀ ਮਿੱਠੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਵੀਰ ਜੀ ਇੱਕ ਵਾਰੀ ਫੇਰ ਡਿਟੇਲ ਦੱਸ ਦਿਓ, ਕਿੰਨਵਾਂ ਸੂਆ ਹੈ?
ਹਾਂਜੀ, ਇਹ ਵੀਰ ਜੀ ਦੂਜਾ ਸੂਆ ਵਾ, ਇਹਨੂੰ ਕੋਈ ਪੰਦਰਾਂ ਕੁ ਦਿਨ ਹੋ ਚੱਲੇ, ਮੇਰੇ ਕੋਲ ਹੀ ਸੂਈ ਆ, ਪ੍ਰੋਪਰ ਜੇਰ ਜੂਰ ਪਈ ਆ।
ਠੀਕ ਹੈ ਜੀ, ਠੀਕ ਹੈ ਜੀ, ਪੰਦਰਾਂ ਦਿਨ। ਠੀਕ ਹੈ ਜੀ।
ਹਾਂਜੀ, ਤੇ ਬਾਕੀ ਠੰਡੀ ਮਿੱਠੀ ਆ।
ਦੁੱਧ ਵੀ ਦੱਸ ਦਿਓ ਵੀਰ ਜੀ ਫੇਰ ਡਿਟੇਲ।
ਦੁੱਧ ਵੀਰ ਜੀ ਇਹਦੇ ਥੱਲੇ ਗਿਆਰਾਂ ਲੀਟਰ, ਦਸ ਲੀਟਰ ਮੰਨ ਕੇ ਕੋਈ ਵੀਰ ਆਨਲਾਈਨ ਸੌਦਾ ਕਰਦਾ, ਆਪਣੇ ਘਰੇ ਆ ਕੇ ਦੋ ਟਾਈਮ ਚਾਰ ਡੰਗ ਚਵਾਈ ਕਰੇ, ਆਪਣੇ ਘਰ ਦੀ ਗਰੰਟੀ ਵੀਰ ਜੀ।
ਠੀਕ ਹੈ, ਹਾਂਜੀ ਹਾਂਜੀ, ਠੀਕ ਹੈ ਜੀ। ਘਰ ਦੀ ਗਾਰੰਟੀ, ਤਸੱਲੀ ਕਰਕੇ ਪੂਰੀ, ਹਨਾ ਜੀ।
ਹਾਂ ਹਾਂਜੀ ਹਾਂਜੀ ਵੀਰ ਜੀ,
ਤੇ ਵੀਰ ਜੀ ਦੱਸਿਓ ਜੀ ਇਹਦਾ ਵੀ ਕੀ ਫਿਰ ਭਾਅ ਕੀ ਕਰਤਾ ਜੀ ਇਹਦਾ,
ਇਹਨੂੰ ਲੱਖੋਂ ਅੰਦਰ ਹੀ ਲੈ ਆਈਏ ਫਿਰ।
ਲਾ ਦਿਓ ਜੀ, ਦੱਸੋ ਫਿਰ ਰੇਟ।
ਇਹਦਾ ਰੇਟ ਅਠਾਨਵੇਂ ਤੇ ਹਾਂ ਨਾ ਪਚਾਨਵੇਂ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ, ਹਾਂ ਨਾ ਪਚਾਨਵੇਂ ਤੇ ਬਣਦਾ ਮਾਨ ਤਾਨ।
ਠੀਕ ਹੈ ਵੀਰ ਜੀ। ਬਾਨ ਦਾ ਮਾਨਤਾਨ ਕੋਈ ਠੱਠਾ ਚੈਨਲ ਵੇਖ ਕੇ ਵੀਰ ਜੀ ਤੁਹਾਡਾ ਆਊਗਾ ਤੇ ਉਹਦਾ ਫੁੱਲ ਮਾਨਤਾਨ ਕਰਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ,
ਤੇ ਚੱਲੀਏ ਜੀ ਆਪਾਂ ਅਗਲੇ ਨਗ ਤੇ ਜੀ।
ਹਾਂਜੀ ਵੀਰ ਜੀ।
ਚਲੋ ਜੀ
ਚਲੋ ਫਿਰ
ਮਿੱਤਰੋ, ਕਰੋ ਚੈੱਕ। ਐ ਕੱਦ ਕਾਠੀ ਦੇ ਦੀ ਐ ਪੂਰੀ ਹੈ ਜੀ।
ਵੱਡੀਆਂ ਮੈਂ ਵੀਰ ਜੀ, ਛੋਟੀਆਂ ਨਹੀਂ ਗੀਆਂ।
ਹਾਂਜੀ, ਵੱਡੀਆਂ ਮਹੀਆਂ ਜੀ।
ਹਾਂਜੀ
ਬਾਕੀ ਜ਼ਿਆਦਾਤਰ ਇਹ ਹੁੰਦਾ ਵੀ ਚਵਾਈ ਚੂਈ ਦਾ ਹੁੰਦਾ ਵਾ ਵੀ।
ਹਾਂਜੀ ਵੀਰ ਜੀ। ਬਾਕੀ ਵੀਰ ਜੀ ਦੁੱਧ ਜਿਹੜਾ ਨਾ ਡੰਗਰ ਨੂੰ ਪਾਏ ਦਾ ਵਾ, ਠੀਕ ਹੈ ਜੀ, ਤੇ ਇਹ ਇਹਨੇ ਇਹ ਸੇਵਾ ਮੰਗਦੀਆਂ ਕਰਮਾਂ ਵਾਲੀਆਂ, ਤੇ ਦੁੱਧ ਹੀ ਫੇਰ ਹੀ ਚੋਇਆ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਚੰਗੀ ਮੈਂ ਦੁੱਧ ਦਸ ਲੀਟਰ ਦੇ ਜੇ ਨਾ ਤੇ ਬੜੀ ਤਗੜੀ ਮੈਂ ਮੰਨੀ ਜਾਂਦੀ ਹੈ।
ਹਾਂਜੀ,
ਜਿਹੜਾ ਸੋਲਾਂ ਸੋਲਾਂ ਵਾਲਾ ਉਹ ਫਿਰ ਸੋਲਾਂ ਹੀ ਆ ਪੂਰਾ ਉਹ ਫਿਰ।
ਠੀਕ ਹੈ ਜੀ। ਲਓ ਮਿੱਤਰੋ, ਕਰੋ ਚੈੱਕ।
ਆ ਇਹਨੂੰ ਕੋਈ ਸੱਤ ਅੱਠ ਦਿਨ ਹੋ ਚੱਲੇ ਵੈਰ ਨੂੰ ਸੂਈ ਨੂੰ, ਦੂਜੇ ਸੂਏ ਵੀਰ ਜੀ।
ਠੀਕ ਹੈ ਜੀ, ਸੱਤ ਅੱਠ ਦਿਨ ਹੋ ਗਏ।
ਹਾਂਜੀ, ਇਹ ਵੀਰ ਜੀ ਦੂਜਾ ਸੂਆ ਜੇ, ਤੇ ਇਹਦੇ ਮਗਰ ਵੱਛਾ ਵੀਰ ਜੀ ਆ ਗਿਆ।
ਕਿੰਨਵਾਂ ਸੂਆ ਵੀਰ ਜੀ ਇਹਦਾ? ਠੀਕ ਹੈ ਜੀ। ਤੇ ਦੁੱਧ ਵੀਰ ਜੀ ਕਿੰਨਾ ਇਹਦਾ?
ਦੁੱਧ ਵੀਰ ਜੀ ਨੌ ਦਾ ਬੋਲਾ ਹੀ ਆ ਜੇ।
ਅੱਛਾ ਜੀ, ਨੌ ਦਸ।
ਹਾਂਜੀ, ਕੋਈ ਦੁੱਧ ਮੰਨ ਲੇ ਕੋਈ ਬੋਲਾ ਮੰਨ ਲੇ, ਤੇ ਠੰਡੀ ਸੀਲ ਇਹ ਵੀ ਜੇ। ਇੱਧਰ ਦੇਖਿਓ,
ਲਓ ਜੀ, ਕਰੋ ਚੈੱਕ ਮਿੱਤਰੋ।
ਇੱਧਰ ਦੇਖੋ ਤੁਰੀ ਜਾਂਦੀ ਜੇ, ਨਹੀਂ ਤਾਂ ਗਾਵਾਂ ਮਾਰਦੀਆਂ ਲੱਤਾਂ।
ਆ ਮਾਰਦੀਆਂ ਮਾਰਦੀਆਂ, ਸਹੀ ਗੱਲ ਹੈ ਜੀ।
ਇੱਧਰ ਦੇਖੋ ਵੀਰ ਜੀ, ਭਾਵੇਂ ਇਦਾਂ ਹੀ ਇਹਨੂੰ ਇੱਥੇ ਬੰਨ ਕੇ ਤੇ ਭਾਵੇਂ ਧਾਰਾਂ ਮਾਰ ਲਓ, ਇੰਨੀ ਮਿੱਠੀ ਹੈ।
ਠੀਕ ਹੈ ਜੀ। ਤੁਸੀਂ ਬਿਨਾਂ ਭਾੜੇ ਭੂੜੇ ਤੋਂ ਜਿੱਦਾਂ ਮਰਜ਼ੀ ਹੈ ਨਾ ਜੀ, ਬੱਚਾ ਛੱਡ ਕੇ ਚੋਲੋ ਹੈ ਨਾ ਜੀ।
ਹਾਂਜੀ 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 ਵੀਰ ਜੀ।
ਠੀਕ ਹੈ ਜੀ। ਮਗਰ ਇਹਦੇ ਵੱਛਾ ਜੀ।
ਮਗਰ ਵੱਛਾ ਆ ਗਿਆ ਵੀਰ ਜੀ, ਕੋਈ ਸੱਤ ਅੱਠ ਦਿਨ ਦਾ ਸਮਾਂ ਵਾ, ਕੋਈ ਦੁੱਧ ਮੰਨ ਲੇ, ਕੋਈ ਬੋਲਾ ਮੰਨ ਲੇ ਵੀਰ ਜੀ।
ਠੀਕ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਕਰੋ ਚੈੱਕ ਮਿੱਤਰੋ।
ਹਾਂਜੀ, ਆਪਣੇ ਤੋਂ ਸਵੇ- ਸਵੇਰੇ ਆਈ ਹੈ ਵੀਰ ਜੀ। ਤੇ ਬਾਕੀ ਇਹ ਨਾ ਜੇ।
ਠੀਕ ਹੈ ਜੀ। ਇਹਨੂੰ ਮਾੜਾ ਇੱਧਰ ਤੋੜ ਕੇ ਵਿਖਾ ਦਿਓ ਵੀਰ ਜੀ।
ਹਾਂਜੀ ਵੀਰ ਜੀ।
ਫੇਰ ਵੀਰ ਜੀ ਇਹਦੀ ਇੱਕ ਵਾਰੀ ਡਿਟੇਲ ਦੁਬਾਰਾ ਦੱਸ ਦਿਓ।
ਵੀਰ ਜੀ ਇਹਨੂੰ ਕੋਈ ਸੱਤ ਅੱਠ ਦਿਨ ਦਾ ਸਮਾਂ ਹੋ ਚੱਲਿਆ ਵਾ।
ਸੂਏ ਨੂੰ ਦੂਸਰਾ ਸੂਆ।
ਹਾਂਜੀ, ਦੂਜਾ ਸੂਆ ਵੈੜ ਵੀਰ ਜੀ, ਤੇ ਮਗਰ ਇਹਦੇ ਮੇਲ ਕਾਫ ਆ।
ਠੀਕ ਹੈ ਜੀ। ਹਾਂਜੀ, ਦੁੱਧ ਕਿੰਨਾ ਵੀਰ ਜੀ ਇਹਦਾ?
ਦੁੱਧ ਨੌ ਦਸ ਲੀਟਰ ਜੇ ਵੀਰ ਜੀ, ਦੁੱਧ ਬੋਲਾ ਹੀ ਆ, ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਦੁੱਧ ਮੰਨਦਾ ਦੁੱਧ ਮੰਨੀ ਜਾਵੇ।
ਠੀਕ ਹੈ ਜੀ। ਹਾਂਜੀ, ਤੇ ਕਿਹੜੀ ਨਸਲ ਨੁਸਲ ਵੀ ਇੱਕ ਵਾਰੀ ਦੱਸ ਦਿਓ ਵੀਰ ਜੀ।
ਹਾਂਜੀ ਵੀਰ ਜੀ। ਇਹ ਵੀਰ ਜੀ ਆਪਣੀ ਦੇਸੀ ਸਾਹੀਵਾਲ ਦੇ ਵਿੱਚ ਆ ਜਾਂਦੀ ਹੈ।
ਠੀਕ ਹੈ ਜੀ, ਦੇਸੀ ਸਾਹੀਵਾਲ ਦੇ ਵਿੱਚ।
ਹਾਂਜੀ ਵੀਰ ਜੀ। ਕੱਦ ਮੀਡੀਅਮ ਦੇ ਵਿੱਚ ਆ, ਨਾ ਜ਼ਿਆਦਾ ਛੋਟੀ ਨਾ ਵੱਡੀ।
ਹਾਂਜੀ, ਮੀਡੀਅਮ ਦੇ ਵਿੱਚ ਹੀ ਹੈ ਜੀ। ਕਰੋ ਚੈੱਕ ਦੋਸਤੋ। ਤੇ ਵੀਰ ਜੀ ਕੀ ਰੇਟ ਕੀ ਕੀਤਾ ਜੀ ਇਹਦਾ?
ਵੀਰ ਜੀ ਆਪਾਂ ਵੇਂਹਦੇ ਰਹਿੰਦੇ ਆ, ਲੋਕ ਪੰਤਾਲੀ ਮੰਗੀ ਜਾਂਦੇ ਆ, ਨਾ ਆਪਾਂ ਕੋਈ ਇਹਦਾ ਮੁੱਲ ਚਾਲੀ ਕਰਨਾ ਵਾ, ਹਾਂ ਨਾ ਉਨਤਾਲੀ ਦੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਤੇ ਉਹ ਚੋਂ ਹੀ ਮਾਨ ਹਾਂ ਬਾਂਦਾ ਬਾਂਦਾ ਅਠੱਤੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਹਾਂ ਨਾ ਉਨਤਾਲੀ ਦੀ ਕਿ ਬਣਦਾ ਮਾਨ ਤਾਨ? ਠੀਕ ਹੈ ਜੀ, ਅਠੱਤੀ ਹਜ਼ਾਰ ਰੇਟ ਵੀਰ ਜੀ ਰਸਤਾ ਨੇ।
ਹਾਂਜੀ ਵੀਰ ਜੀ। ਬਾਕੀ ਵੀਰ ਜੀ ਮਾਨ ਤਾਨ ਕਰਾਂਗੇ ਮੌਕੇ ਤੇ, ਕੋਈ ਵੀਰ ਭਰਾ ਫੋਨ ਕਰੇ।
ਹਾਂਜੀ
ਕਿਸੇ ਵੇਲੇ ਕਈ ਵੀਰ ਭਰਾ ਫੋਨ ਹੀ ਨਹੀਂ ਕਰਦੇ ਵੀ, ਤੇ ਬਾਂਦਾ ਮਾਨ ਤਾਨ ਵੀਰ ਜੀ ਕਰਾਂਗੇ।
ਹਾਂਜੀ,
ਜੇ ਕੋਈ ਵੀਰ ਭਰਾ ਚੱਲ ਕੇ ਵੀ ਆਊਗਾ, ਉਹਦਾ ਵੀ ਮਾਨ ਤਾਨ ਕਰਾਂਗੇ।
ਉਹਦਾ ਵੀ ਕਰ।
ਹਾਂਜੀ, ਉਹਦਾ ਫੁੱਲ ਮਾਨ ਤਾਨ ਕਰਾਂਗੇ।
ਠੀਕ ਹੈ ਜੀ, ਠੀਕ ਹੈ,
ਕਿ ਇੱਕ ਚੱਲ ਕੇ ਆਉਣਾ, ਇੱਕ ਫੋਨ ਤੇ ਗੱਲ ਹੋਣੀ ਹੋਈ ਜੀ।
ਉਹ ਤਾਂ ਹੈਗਾ ਜੀ।
ਹਾਂਜੀ ਵੀਰ ਜੀ।
ਤੇ ਵੀਰ ਜੀ ਆਪਣੀ ਡਿਟੇਲ ਫਿਰ ਤੋਂ ਇੱਕ ਵਾਰੀ ਦੱਸ ਦਿਓ।
ਵੀਰ ਜੀ ਆਪਣਾ ਪੱਟੀ ਸ਼ਹਿਰ, ਦਾਣਾ ਮੰਡੀ ਦੀ ਬਿਲਕੁਲ ਬੈਕ ਸਾਈਡ।
ਹਾਂਜੀ, ਠੀਕ ਹੈ ਜੀ।
ਹਾਂਜੀ, ਤਰਨ ਤਾਰਨ ਜ਼ਿਲ੍ਹਾ ਵੀਰ ਜੀ ਆਪਣਾ।
ਤੇ ਨਾਮ ਵੀਰ ਜੀ ਦੱਸ ਦਿਓ।
ਨਾਮ ਮੇਰਾ ਵੀਰ ਜੀ ਗੁਰਤੇਜ ਸਿੰਘ ਆ।
ਗੁਰਤੇਜ ਸਿੰਘ। ਨੰਬਰ ਦੱਸ ਦਿਓ ਵੀਰ ਜੀ ਆਪਣਾ।
ਨੰਬਰ ਵੀਰ ਜੀ ਨੱਬੇ ਚਾਰ ਸੌ ਸਤਾਰਾਂ ਸਤਾਹਠ ਜ਼ੀਰੋ ਸਤਾਹਠ, ਤੇ ਇੱਕ ਹੋਰ ਨੰਬਰ ਆ ਵੀਰ ਜੀ ਬਿਆਸੀ ਛੇ ਪਚਾਸੀ ਗਿਆਰਾਂ ਗਿਆਰਾਂ ਤਿੰਨ ਵੀਰ ਜੀ।
ਹਾਂਜੀ, ਨੱਬੇ ਚਾਰ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਮਿੱਤਰੋ ਇਹੀ ਆਪਣੇ ਅੱਜ ਤਿੰਨ ਸੱਜਰ ਪਸ਼ੂ ਤੇ ਦੋ ਮੱਝਾਂ ਇੱਕ ਗਾਂ। ਬਾਕੀ ਵੀਰ ਨੇ ਸਾਰੀ ਡਿਟੇਲ ਦੇ ਦਿੱਤੀ ਹੈ ਜੀ। ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਸੇ ਤਰ੍ਹਾਂ ਨਵੀਂ ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਜੀ। ਹੋਰ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।